ਬੋਲ, ਕੀ ਹੋ ਗਿਆ?
ਕੀ ਆ?
ਓਡੇ ਹੀ ਸੰਗ ਇਹਦੇ ਨਾਲ ਮੇਰੇ ਨਾਲ।
ਵੀਰ ਦੇ ਭਤੀਜੇ ਮੇਰੇ ਭੂਆ ਕਹਿ ਕੇ ਮੱਥਾ ਟੇਕਦੇ ਪੁੱਤ।
ਖੇਤ ਆਏ ਸੀਗੇ ਬਈ ਤੇ ਸੂਰ ਵੀ ਨੁਕਸਾਨ ਕਰਨ ਲੱਗ ਗਏ ਹੁਣ। ਪਹਿਲਾਂ ਤਾਂ ਨਹੀਂ ਕਦੇ ਆਪਣੇ ਮਿੱਤਰੋ ਸਬਜ਼ੀ 'ਚ ਆਏ ਸੀਗੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਬੀਬੀ, ਠੀਕ ਹੈ?
ਹਾਂ, ਬਾਹਲੀ ਵਧੀਆ।
ਆਦੇ ਹੈਲੋ ਫਰੈਂਡ।
ਹਾਂ, ਹੈਲੋ ਫਰੈਂਡ, ਓਕੇ।
ਕੀ ਕਰਦੇ ਤੁਸੀਂ ਆਦੇ?
ਨਹਾ ਕੇ ਆਏ ਆ।
ਨਹੀਂ ਨਹੀਂ, ਤੂੰ ਇਹਨਾਂ ਨੂੰ ਪੁੱਛ, ਤੁਸੀਂ ਕੀ ਕਰਦੇ ਹੋ ਆਖਦੇ।
ਤੁਸੀਂ ਕੀ ਕਰਦੇ ਹੋ?
ਹੂੰ।
ਹਾਂ।
ਲੈ ਵੀ ਇਸ ਤਾਂ ਹੋ ਗਏ ਰੈਡੀ ਤੜਕੇ ਤੜਕੇ, ਨੌਂ ਵੱਜ ਗਏ ਨਾ ਬੀਬੀ।
ਹਾਂਜੀ।
ਤੇ ਇਦੋਂ ਬਾਅਦ 'ਚ ਆਪਾਂ ਕੋਈ ਵਧੀਆ ਵਧੀਆ ਨਾ ਬੋਲੀਆਂ ਬਾਲੀਆਂ ਸੁਣਾਵਾਂਗੇ ਸਾਰਿਆਂ ਨੂੰ।
ਹਾਂ,
ਚੰਗਾ, ਦੁਪਹਿਰੇ ਨਾ ਆਪਾਂ ਰੋਟੀ ਰਾਟੀ ਖਾ ਕੇ ਵਿਹਲੇ ਹੋ ਕੇ, ਠੀਕ ਹੈ, ਢਿੱਡ ਤੱਤਾ ਕਰਕੇ ਤੇ ਫੇਰ ਕਰਾਂਗੇ ਕੰਮ ਸਟਾਰਟ ਆਪਾਂ ਆਪਣਾ, ਠੀਕ ਹੈ?
ਢਿੱਡ ਤੱਤਾ ਕਰਕੇ। ਹੂੰ, ਹਾਂਜੀ।
ਤੇ ਉਦੋਂ ਪਹਿਲਾਂ ਫੋਨ ਕਰੀ ਜਾਣਾ।
ਹੁਣ ਕੀ ਕਰਨਾ ਤੇ ਬੈਠੇ ਆ ਦਾਦੀ ਪੋਤਾ।
ਹਾਂ, ਰੀਲਾਂ ਰੂਲਾਂ ਬਣਾਈਏ, ਪੰਜ ਚਾਰ ਵੀਡੀਓ ਬਣਾਈਏ।
ਹਾਂ, ਬਣਾ ਫਿਰ।
ਹਾਂ ਮਿੱਤਰੋ, ਕਿਰਾ ਹੁਣ ਨਾ ਵੀਡੀਓ ਦੇ ਨਾਲ ਐਡੀਟਿੰਗ ਐਡੀਟਿੰਗ ਕਰ ਲਈਏ ਤੇ ਨਾਲੇ ਵੀਡੀਓ ਹੋਰ ਬਣਾ ਲਈਏ। ਜਿਉਂਦੀ ਰਹਿ। ਲਿਆ ਢਿੱਡ ਨਿੱਘਾ ਕਰਕੇ ਬੀਬੀ ਰੋਟੀ ਲਿਆ।
ਏਡਾ ਕਰੇ ਜੱਟ।
ਕਰ ਰਿਹਾ ਕਿਉਂ ਮੈਂ
ਹੋਰ ਕੋਲੋਂ ਬਣਾਇਆ।
ਓ ਹੋ ਹੋ, ਮੈਂ ਤੂੰ ਆਪੇ ਫੜਾਏਂਗੀ। ਰੋਟੀ ਲਿਆ ਕਰਾਂ ਫਿਰ ਵੇਹਣੇ ਆ ਕੀ ਬਣਦਾਗਾ। ਰੋਟੀ ਪਾਣੀ ਛਕ ਲਿਆ ਤੇ ਇੱਧਰ ਬੀਬੀ ਫਿਰਦੀ ਆ ਤੁਰੀ ਸਾਡੀ, ਕੱਪੜੇ ਕੁੱਪੜੇ ਧੋ ਕੇ।
ਪਾਣੀ ਛਕ ਲਿਆ।
ਧੋਲੇ ਕੱਪੜੇ ਕੱਪੜੇ ਮਾਤਾ?
ਟੱਟੀ ਚ ਵੀ ਹੱਗਿਆ ਆ।
ਹੈ, ਕੱਪੜੇ ਧੋਲੇ ਮੈਂ ਕਿਹਾ।
ਨਾ, ਤੇਰੀ ਮਾਂ ਨੇ ਧੋਤੇ ਆ।
ਤੂੰ ਕੀ ਕਰਿਆ ਫਿਰ?
ਮੈਂ ਤੋਰਾ ਫੇਰਾ।
ਹੈ?
ਮੈਂ ਤੋਰਾ ਫੇਰਾ।
ਅੱਛਾ, ਹੋਰ?
ਹਾਂ।
ਹੋਰ ਫਿਰ?
ਮੇਰਾ ਹੋਰ ਕੀ ਕੰਮ ਹੈ?
ਹੋਰ ਕੰਮ ਹੈ ਨਹੀਂ ਤੇਰਾ ਕੋਈ?
ਨਾ।
ਬਹਿ ਫਿਰ ਆਪਾਂ ਕਰਦੇ ਆਂ ਗੱਲ, ਕਰਦੇ ਆਂ ਗੱਲਾਂ ਬਾਤਾਂ ਕੋਈ ਤੇਰੇ ਨਾਲ ਸਾਂਝੀਆਂ।
ਲੀੜੇ ਸੁੱਕਣੇ ਪਾਉਣੇ ਆ।
ਲਿਆ ਮੰਮੀ ਕੇ ਚਾਹ ਨਹੀਂ ਹੈਂ?
ਇਹਨੇ ਗਨੂ ਵੀ ਦੇਣੀ ਹੈ।
ਨਿੰਗ ਨੇ ਤਾਂ ਚਾਹ ਪੀ ਲਈ।
ਹਾਂ,
ਡੈਡੀ ਨੂੰ ਚਾਹ, ਡੈਡੀ ਨੂੰ ਬੋਲ ਮਾਰ, ਡੈਡੀ ਚਾਹ ਇੱਥੋਂ ਕੰਧ ਤੋਂ ਹੀ ਫੜ ਲੂਗਾ।
ਪਿਆ ਗਈਆਂ।
ਹਾਂ ਬੀਬੀ, ਤੂੰ ਆਵਾਜ਼ ਮਾਰ ਦੇ ਉੱਥੇ ਖੜ।
ਵੇ ਲੀਲੇ,
ਡੈਡੀ ਨੂੰ ਬੋਲ, ਬੋਲ ਮਾਰ ਡੈਡੀ ਨੂੰ।
ਲੀਲੇ, ਜਾ ਫੜ ਲੈ ਇੱਥੋਂ ਦੀ।
ਚਾਹ ਲੈ ਜਾਨੂੰ ਆਖਦੇ ਨਾਲ ਚਾਹ ਪਾਓ ਤੇ ਵੇਣੇ ਖੇਤ ਚੱਲਦੇ ਆਂ ਫਿਰ।
ਲੈ ਜਾਂਦੇ ਤੇ ਗਾਂ ਲੈ ਗਏ। ਇਹ ਮੇਰੀ ਭੈਣ ਤੇ ਇੱਕ ਟਾਹਲੀ ਆ ਗੁਰਪ੍ਰੀਤ, ਗੁਰਪ੍ਰੀਤ ਦੇ ਨਾਂ ਦੀ ਆ।
ਕੋਈ ਬੋਲੀ ਬਾਲੀ ਸੁਣਾ ਬੁੜ ਕੇ। ਓ ਬੀਬੀ, ਕੋਈ ਸੁਣਾ ਬੋਲੀ ਬਾਲੀ।
ਹਾਂ। ਬੋਲੀ ਕਿਹੜੀ ਜਾਣਾ ਮਾਂ?
ਸੁਣਾ ਦੇ ਕੋਈ, ਸੁਣਾ ਦੇ।
ਸੁਣਾਈ ਤਾਂ ਸੀ ਮੈਂ ਕਿਹਾ।
ਦੁਬਾਰੇ ਸੁਣਾ।
ਪੁੱਤ ਵੀਰ ਦੇ ਭਤੀਜੇ ਮੇਰੇ ਭੂਆ ਕਹਿ ਕੇ ਮੱਥਾ ਟੇਕਦੇ। ਪੁੱਤ ਵੀਰ ਦੇ ਭਤੀਜੇ ਮੇਰੇ ਭੂਆ ਕਹਿ ਕੇ ਮੱਥਾ ਟੇਕਦੇ।
ਮਾਰਤੀ ਲੱਕ, ਮਾਰਤੀ ਚਿਆਗਲ।
ਮੇਰੇ ਦਮ ਚੜ ਜਾਂਦਾ।
ਦਮ ਚੜਦਾ ਹਟ ਜੂ ਤੇਰਾ। ਹੂੰ।
ਪੰਜ ਪੌੜੀ, ਪੰਜ ਪੌੜੀਆਂ ਚ ਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ।
ਉਹ ਤੇਰੀ ਭੈਣ ਖੜੀ ਬੀਬੀ ਨੀ ਸਾਹਮਣੇ, ਉਹ ਖੜੀ ਤੇਰੀ ਭੈਣ।
ਪੰਜ ਪੌੜੀਆਂ ਚ ਵਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ। ਮੁੰਡਾ ਹੋਵੇ ਤਾਂ ਖੜਿਆ ਕੇ ਲਿਆਵਾਂ ਤਕੀਏ ਚੰਦਰੀ ਦੇ ਹੋਣ ਕੁੜੀਆਂ। ਮੁੰਡਾ ਹੋਵੇ ਤਾਂ ਖੜਿਆ ਕੇ ਲਿਆਵਾਂ ਤਕੀਏ ਚੰਦਰੀ ਦੇ ਹੋਣ ਕੁੜੀਆਂ।
ਬਾਹਲੀ ਵਿਹਲੀ ਹੈ ਨਾ ਬੀਬੀ, ਐ ਬੰਬ ਕੱਢਦੀ ਐ।
ਮੈਂ ਤੈਨੂੰ ਸੱਚੀ ਗੱਲ ਦੱਸਤੀ ਬੀਬੀ, ਮੁੜ ਕੇ ਤੈਨੂੰ ਹੋ ਜੂ ਕਲਪਨਾ ਵਾਲੀ।
ਵੇ ਦੱਸ ਦੇ। ਇਹ ਕੋਈ ਨਹੀਂ, ਮੈਂ ਕਲਪਨਾ ਕਰਕੇ ਬਹਿ ਜੂ, ਚੁੱਪ ਕਰਕੇ ਦੱਸ ਦੇ।
ਹੂੰ
ਖੋ
ਸੱਚੀ ਗੱਲ ਤੇ ਮੈਂ ਤਾਂ ਨਹੀਂ ਦੱਸ ਤੈਨੂੰ ਮੈਂ, ਮੁੜ ਕੇ ਤੂੰ ਟੈਨਸ਼ਨ ਲੈ ਜਾਏਂਗੀ।
ਫਿਰ ਕੀ ਹੈ, ਜੇ ਲੈ ਜੂ ਤਾਂ ਮਰ ਜੂ।
ਨਹੀਂ, ਕੱਲ ਹੁਣ ਤੇਰੀ ਫੋਟੋ ਲੈ ਗਏ ਆ ਉਹ ਆ ਕੇ, ਹਨਾ?
ਹਾਂ ਹਾਂ।
ਉਹ ਬਈ ਜਿਹੜੀ ਤੇਰੀ ਪੈਨਸਲ ਆਉਂਦੀ ਹੈ ਤੇ ਉਹ ਤੇਰੀ ਕੱਟਣਗੇ ਹੁਣ।
ਹਾਂ, ਬਸ ਕਰ ਵਿਚਾਰੇ। ਵੇ ਤੂੰ ਤਾਂ ਕਟਾ ਕੇ ਹੀ ਛੱਡੇਗਾ ਵੇ, ਦਾਦੇ ਵਾਲੀ ਗੂੰ ਲੈਣਾ।
ਚੌੜ ਨਹੀਂ ਕਰਦਾ ਮੈਂ। ਨਹੀਂ ਚੌੜ ਨਹੀਂ, ਉਹ ਤਾਂ ਹੀ ਤੇਰੀ ਫੋਟੋ ਖਿੱਚ ਕੇ ਲੈ ਗਿਆ ਵੀ।
ਕੰਦੋ ਦੀ ਵੀ।
ਹਾਂ, ਨਹੀਂ ਤੇਰੀ ਉਹ ਤਾਂ ਊਂ ਲੈ ਗਏ ਐ।
ਉਹਦੀ ਊਂ ਉਹਦੀ ਸਾਲੀ ਲੱਗਦੀ ਆ ਉਹ ਉਹਨਾਂ ਦੀ।
ਤੇਰੀ ਤੇਰੀ ਫੋਟੋ ਤਾਂ ਲੈ ਗਏ ਨੇ, ਬੁੜੀ ਹੈ ਛੋਟੀ ਉਮਰ ਦੀ ਅਜੇ ਪੈਨਸਲ ਦੀ।
ਹੂੰ ਅੱਸੀ ਵਰਿਆਂ ਦੀ ਮੈਂ ਹਲੇ ਛੋਟੀ ਆ।
ਅੱਗੇ ਕਹਿੰਦੇ ਨਿਆਣੀ ਐ ਬੁੜੀ, ਤੇਰੀ ਪੈਨਸਲ ਕੱਟ ਦਈਏ,
ਅੱਸੀਆਂ ਵਰਿਆਂ ਦੀ ਤਾਂ ਹੋ ਗਈ ਮੈਂ।
ਤੇਰੀ ਤਾਂ ਪੈਨਸਲ ਕੱਟਣਗੇ ਹੁਣ ਉਹ।
ਸੱਠਾਂ ਸੱਠਾਂ ਵਰਿਆਂ ਦੇ ਮੇਰੇ ਬੇਟੇ ਜਵਾਕ ਹੋਏ ਪਏ ਆ, ਹਜੇ ਮੈਂ ਖੀਰੀ ਆ।
ਨਹੀਂ ਚੌੜ ਨਹੀਂ,
ਨਾ ਵੇ ਭਾਈ, ਮੈਂ ਤਾਂ ਮਾਰੂੰ ਸਿਰ 'ਚ ਕੁਛ ਚੱਕ ਕੇ ਉਹਨਾਂ ਦੇ, ਜਿਹਨੇ ਮੇਰੀ ਪਿਲਸਣ ਕੱਟੀ। ਕਿਹਦਾ ਕੁਛ ਸੀ ਜਿਹੜੇ ਆਏ ਮੇਰੇ ਕੋਲੇ?
ਪੈਨਸਲ ਤੇਰੀ ਕੱਟਣਗੇ।
ਨਾ ਭਾਈ,
ਤੈਨੂੰ ਦੱਸਿਆ ਸੀਗਾ ਉੱਦੇ ਮੈਂ, ਸੁੱਖ ਲਾਇਆ ਕਰ ਤੂੰ ਪੰਜ ਸੌ ਰੁਪਈਏ ਦੀ
ਪੈਸਿਆਂ ਨੂੰ ਸਾਰਾ ਦਿਨ ਪੈਸਾ ਪੈਸਾ ਪੈਸਾ।
ਸੁੱਖ ਲਾਇਆ ਕਰ ਤੂੰ, ਮੱਥਾ ਟੇਕਿਆ ਕਰ ਤੂੰ ਮੈਨੂੰ
ਲਾਇਆ ਕਰ ਸੁੱਖ ਬੱਕਰੇ ਛਤਰੇ ਦੀ।
ਹੂੰ। ਲਓ ਮਿੱਤਰੋ, ਹੁਣ ਲਈਏ ਨਹਾ ਧੋ, ਇਸ਼ਨਾਨ ਪਾਣੀ ਕਰ ਲਈਏ ਤੇ ਫਿਰ ਚੱਲਾਂਗੇ ਮਿੱਤਰੋ ਆਪਾਂ ਖੇਤ ਮੇ, ਠੀਕ ਹੈ? ਕਿਰਾਨਾ ਨੂੰ ਲਈਏ ਤੇ ਫਿਰ ਚਾਹ ਪਾਣੀ ਪੀ ਕੇ ਫਿਰ ਚੱਲਾਂਗੇ। ਓਕੇ, ਚਲੋ ਫਿਰ ਮਿੱਤਰੋ ਇਸ਼ਨਾਨ ਪਾਣੀ ਕਰੀਏ। ਲਓ ਭਾਈ, ਨਾਲੇ ਧੋਲੇ ਫਰੈਸ਼ ਹੋ ਗਏ। ਹਾਂ ਬੀਬੀ, ਕਿਵੇਂ ਐ? ਬੋਲ, ਕੀ ਹੋ ਗਿਆ?
ਕੀ ਆ?
ਓਡੇ ਹੀ ਸੰਗ ਇਹਦੇ ਨਾਲ ਮੇਰੇ ਨਾਲ ਦੀ ਇਹ ਵੀ। ਲੈ ਭਾਈ, ਖਿਚੜੀ ਬਣਾ ਦੇ ਮੇਰੇ ਵਾਸਤੇ। ਇਹ ਇਹ ਮੈਂ ਬਣਾ ਦੇ ਬਸ, ਤੂੰ ਬਸ ਬਣਾ ਕੇ ਤੇ ਮੇਰੇ ਵਾਸਤੇ ਲਈ ਬਾਹਰ, ਤੇ ਮੈਂ ਇਹਨੇ ਬਾਹਰ ਪੈਣਾ।
ਇੱਕ ਮਿੰਟ, ਮੈਂ ਲਿਆਉਣੀ ਕੜਛੀ।
ਬੀਬੀ ਨਾ ਕਰਦੇ ਚੌੜ ਚ ਪੱਲਾ। ਓ ਮਾਤਾ, ਮਾਤਾ, ਇੱਕ ਤਾਂ ਜਮਾਂ ਬੋਲਦੀ ਨਹੀਂ, ਸੰਗਦੀ ਬਾਹਲੀ ਐ, ਸ਼ਰਮੀਲੀ ਐਡੀ ਜ਼ਿਆਦੇ ਨਾ ਇਹ, ਪੁੱਛੋ ਹੀ ਨਾ ਬਸ। ਜਦੋਂ ਆਪਾਂ ਕੈਮਰਾ ਖੁੱਲ ਗਿਆ ਉਹ ਤਾਂ ਬਸ ਐ ਲੱਗੂ ਸਾਡੇ ਘਰੇ ਵੀ ਬੀਬੀ ਹੈ ਹੀ ਨਹੀਂ, ਤੇ ਜਦੋਂ ਬੰਦ ਹੋ ਗਿਆ ਤੇ ਮੁੜ ਕੇ ਗਾਹ ਹੀ ਪਾਉਣਾ ਇਹਨੇ।
ਇਹ ਉਹਦੀ ਲਵ ਐਕਸ਼ਨ ਮੁੱਕ ਗਈ ਜਿਹੜੀ ਬੋਲਦੀ ਹੁੰਦੀ ਐ।
ਕਿਹੜੀ ਲਾਓ ਲੱਛਣ? ਲਾਓ ਲੱਛਣ।
ਹਾਂ ਹੋ, ਬਸ ਮੁੱਕ ਗਈ।
ਹਮ ਬੋਲਣ ਵੇਲੇ ਬੋਲਦੀ ਨਹੀਂ ਗੀ। ਮੁੱਕ ਵੀ ਗਈ।
ਹੋਰ ਐਂਟਰੀ ਮੁੱਕ ਗਈ।
ਚੱਲ ਫਿਰ ਐਂਟਰੀ ਕੋਈ ਨਹੀਂ, ਨਵੀਂ ਪੈ ਜੂਗੀ ਤੇਰੀ ਐਂਟਰੀ ਵੀ।
ਪੈਂਦੀ ਨਹੀਂ ਨਾ, ਵਾਲੇ ਪੈਸੇ ਲੱਗਣਗੇ।
ਉਹ ਨਹੀਂ ਨਹੀਂ, ਪੈ ਜੂਗੀ, ਪੈ ਜੂਗੀ।
ਤੂੰ ਅੱਗੇ ਮੇਰੀ ਪੈਨਸ਼ਨ ਤੇ ਲੱਗਦਾ
ਪੈਨਸਲ ਤੇਰੀ ਵੀ ਹੁਣ ਨਹੀਂ ਆਉਂਦੀ, ਤੇਰੀ ਫੋਟੋ ਖਿੱਚ ਕੇ ਲੈ ਗਏ ਬੀਬੀ ਉਹ।
ਫਿਰ ਤੂੰ ਤਾਂ ਹੀ ਤਾਂ ਵੇ
ਬਸ ਫੋਟੋ ਤੇ ਖਿੱਚ ਕੇ ਲੈ ਗਏ। ਹੁਣ ਜਿਹੜੀ ਜਿਹੜੀ ਬੁੜੀਆਂ ਦੀ ਮੰਨ ਕੇ ਪੈਨਸਲ ਕੱਟਣੀ ਆ, ਉਹਦੀ ਫੋਟੋ ਖਿੱਚ ਲਈ ਉਹਨੇ।
ਮੈਨੂੰ ਸਾਰਾ ਪਤਾ ਕੰਮ ਕਰਾਉਣ ਨੂੰ ਫਿਰਦਾ ਸੀ।
ਹਾਂ, ਉਹ ਕੰਮ ਤੇਰਾ ਹੋ ਗਿਆ।
ਆ ਭਾਈ ਬਣ ਖਿਚੜੀ ਹੈ ਕਿ ਦਲੀਆ ਕੀ ਹੈ ਇਹ? खिचड़ी तैयार हो चुकी है, तो अब हम खाएंगे। फिर चाह अंदर डाले में डालेंगे डाले में की ना। हाँ नहीं गलत हो गया थोड़ा ਜਿਹਾ, ਹਿੰਦੀ ਥੋੜੀ ਆਪਣੀ ਕਮਜ਼ੋਰੀ ਆ। ਤੇ ਚਾਹ ਕਰਦੇ ਮਾਂ ਬਣ ਕੇ, ਉਦੋਂ ਬਾਅਦ ਫਿਰ ਮੈਂ ਜਾਣਾ ਬੜੇ ਜ਼ਰੂਰੀ ਕੰਮ। ਖੇਤ ਆਏ ਸੀਗੇ ਬਈ ਤੇ ਸੂਰ ਵੀ ਨੁਕਸਾਨ ਕਰਨ ਲੱਗ ਗਏ ਹੁਣ। ਪਹਿਲਾਂ ਤਾਂ ਨਹੀਂ ਕਦੇ ਆਪਣੇ ਮਿੱਤਰੋ ਸਬਜ਼ੀ 'ਚ ਆਏ ਸੀਗੇ ਨਾ ਕਦੇ ਇਹ, ਤੇ ਹੁਣ ਇਹ ਕਰਨ ਲੱਗ ਗਏ ਮਾੜਾ ਮਾੜਾ। ਆਹ ਗਾਜਰਾਂ ਨੂੰ ਵੱਢ ਪਾ ਲਿਆ ਪਤੰਦਰਾਂ ਨੇ, ਵੇਖੋ ਇਧਰ ਆਹ ਖਾ ਖਾ ਕੇ ਸਿੱਟੀਆਂ ਪਈਆਂ, ਵੇਖ ਇਧਰ। ਆ ਮੈਨੂੰ ਹੁਣੇ ਮੁੰਡਾ ਟੱਕਰਿਆ ਸੀਗਾ, ਚਾਚੇ ਦਾ ਤਾਏ ਦਾ ਮੁੰਡਾ, ਉਹ ਕਹਿੰਦਾ ਤੇਰੀ ਸਬਜ਼ੀ ਕਹਿੰਦਾ ਸੂਰ ਫਿਰਦੇ ਆ, ਮੈਂ ਖੇਤ ਨੂੰ ਆਇਆ ਸੀਗਾ। ਤੇ ਆਹ ਪਈਆਂ ਪਾੜਾਂ ਉਹਨਾਂ ਦੀਆਂ, ਵੇਖੋ ਇਧਰ ਚਾਰ ਚਫੇਰੇ ਹਨਾ ਮਿੱਟੀ ਦੇ। ਤੇ ਹੁਣੇ ਹੀ ਗਏ ਇੱਥੋਂ ਪਿੱਲ ਪਾ ਕੇ ਜਮਾਂ ਸੱਜਰੇ ਸੱਜਰਾ ਕੰਮ। ਰਾਤ ਨੂੰ ਵੇਖੋ ਇਹ ਗਾਜਰਾਂ ਖਾਣਗੇ ਸਾਰੀਆਂ ਵਾਢੇ ਲੋਟ, ਜਿੱਥੇ ਇਹਨਾਂ ਦਾ ਫੋਹ ਪੈ ਗਿਆ। ਹੁਣ ਦਿਨ ਹੈ ਤੇ ਬਸ ਦਿਨ ਇਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਗਾਜਰਾਂ ਆਈਆਂ, ਇੱਥੇ ਆਹ ਸਿਸਟਮ ਹੈ। ਤੇ ਰਾਤ ਨੂੰ ਆਉਣਗੇ ਮਿੱਤਰੋ, ਵੇਖਿਓ ਕੱਲ੍ਹ ਨੂੰ ਤੁਹਾਨੂੰ ਦਿਖਾਊਂਗਾ ਮੈਂ, ਸਾਰਾ ਇੱਥੇ ਗਾਹ ਪਾਇਆ ਪਿਆ ਹੋਊਗਾ। ਇੱਧਰ ਵੇਖੋ ਵਾਢਾ ਪਾਉਣ ਲੱਗ ਗਏ, ਕੁੱਲ ਮਿਲਾ ਕੇ ਖਿੱਚਣ ਲੱਗ ਗਏ ਕੰਮ ਆਪਦਾ ਪੂਰਾ। ਆਹ ਵੇਖੋ ਪਾਉਣ ਲੱਗ ਗਏ, ਗਾਂਜੀ ਤੇ ਪੈਣ ਲਾਤਾ ਕੰਮ, ਤੇ ਕੰਮ ਤੜਕ ਨੂੰ ਖਿੱਚ ਦੇਣਗੇ ਵਾਹ ਵਾਹ ਇਹ ਨਾ। ਕੁੱਲ ਮਿਲਾ ਕੇ ਨੇੜੇ ਹੀ ਮਾਰਨਗੇ ਗਾਜਰਾਂ ਇਹ, ਵਿੱਚੋਂ ਖਿੱਚੀ ਜਾਣਗੇ ਖਾਈ ਜਾਣਗੇ। ਤੇ ਹੁਣ ਸਬਜ਼ੀ ਮੈਂ ਵੀ ਮਿੱਤਰੋ ਲੈਣ ਆਇਆ ਸੀ ਖੇਤ, ਗਾਜਰਾਂ ਗੁਜਰਾਂ ਪੱਟ ਲਈਏ, ਗੋਭੀ ਲੈ ਚੱਲੀਏ। ਗੋਭੀ ਦੇ ਫੁੱਲ ਵੀ ਚੰਗੇ ਬਣੇ ਪਏ ਨਾ, ਲਗਭਗ ਆਪਾਂ ਨੂੰ ਮੁੱਕਦੇ ਨਹੀਂ। ਵੇਖੋ ਇੱਧਰ ਫੁੱਲ ਹੀ ਫੁੱਲ ਗੋਭੀ ਦੇ ਵਾਧੂ, ਬੰਬ ਨਿਕਲੀ ਪਈ ਹੈਗੀ। ਆਹ ਵੇਖੋ ਪੂਰਾ ਡਬਲ ਹੈਵੀ ਡਿਊਟੀ। ਤੇ ਚਲੋ ਮਿੱਤਰੋ ਨਾਲੇ ਮਟਰ ਮੁਟਰ ਤੋੜਦੇ ਆ, ਚੱਪਣ ਟਿੰਡੇ ਤੋੜਦੇ ਆ, ਜਿੰਨੀ ਕੀ ਸਬਜ਼ੀ ਹੋਈ ਹੈ ਨਾ ਤੇ ਤੋੜ ਕੇ ਮਿੱਤਰੋ ਤੇ ਫੇਰ ਵੇਹਣੇ ਕੀ ਬਣਦਾ ਨਾ। ਦਸ ਵੀਹ ਮਿੰਟ ਮਿੱਤਰੋ ਸੀਗੇ ਵਿਹਲੇ, ਮੈਂ ਕਿਹਾ ਚੱਲ ਦੂਰ ਯਾਰ ਗੰਢਿਆਂ 'ਚ ਗੁੱਡ ਪਾ ਦਈਏ। ਆਹ ਅੱਧੀ ਪੌਣੀ ਕਿਆਰੀ ਤਾਂ ਪਾਤੀ, ਮੈਂ ਚੱਲ ਇੱਕ ਕਿਆਰੀ ਅੱਜ ਪਾ ਦਿੰਦੇ ਆ, ਇੱਕ ਕੱਲ੍ਹ ਨੂੰ, ਇੱਕ ਪਰਸੋਂ ਹਨਾ, ਬਸ ਆਈਂ ਕੰਮ ਚੱਲੀ ਜਾਊਗਾ। ਤੇ ਗੰਢੇ ਵੇਖੋ ਮਿੱਤਰੋ ਬਹੁਤ ਸੋਹਣੇ ਚੱਲ ਪਏ, ਵਾਢੇ ਲੋਟ, ਕੱਲਾ ਕੱਲਾ ਡੱਕਾ ਚੱਲ ਪਿਆ, ਕੱਲਾ ਕੱਲਾ ਗੰਢਾ। ਵੇਖੋ ਇੱਧਰ ਐ ਚਿਣੇ ਪਿਆ, ਵੇਖੋ ਇੱਧਰ ਓਕੇ ਰਿਪੋਰਟਾਂ ਨੀ ਜਮਾਂ। ਬਸ ਆਹ ਥੋੜੀ ਰਹਿ ਗਈ ਕਿਆਰੀ, ਇਹ ਪਾ ਕੇ ਤੇ ਫਿਰ ਚੱਲਾਂਗੇ ਆਪਾਂ। ਫਿਰ ਅੱਜ ਇੱਕ ਕਿਆਰੀ ਪਾ ਦਿੰਦੇ ਹਾਂ, ਬਹੁਤ ਹਨਾ, ਤੇ ਇੱਕ ਕੱਲ੍ਹ ਨੂੰ, ਬਸ ਐਂ ਹੌਲੀ ਹੌਲੀ ਕਰਕੇ ਕੰਮ ਖਿੱਚੀ ਜਾਵਾਂਗੇ ਆਪਾਂ, ਠੀਕ ਹੈ।
ਲਓ ਸੱਜਣੋ, ਇੱਕ ਕੈਰੀ 'ਚ ਪਾਤੀ ਆਪਾਂ ਗੁੱਡ, ਠੀਕ ਹੈ। ਕੰਮ ਹੋ ਕੰਪਲੀਟ ਕਰਾਂ ਅੱਜ ਦਾ। ਇੱਕ ਕੈਰੀ ਆ ਰਹਿ ਗਈ, ਇੱਕ ਰਹਿ ਗਈ ਆਹ, ਬਸ ਇੱਕ ਇੱਕ ਦਿਨ ਕਰਕੇ ਪਾਈ ਚੱਲਾਂਗੇ ਮਿੱਤਰੋ। ਤੇ ਵੇਹਣੇ ਹੁਣ ਚੱਲਦੇ ਆਪਾਂ ਘਰੇ ਹਨਾ, ਸਬਜੀ ਸੁਬਜੀ ਲੈ ਕੇ, ਜਿਹੜੀ ਆਪਣੀ ਸਬਜੀ ਪੱਟੀ ਪਈ ਹੈ। ਆਹ ਸਬਜੀ ਹੈ ਗੋਭੀ ਤਿੰਨ ਫੁੱਲ ਤੇ ਮੂਲੀਆਂ, ਟਿੰਡੋ, ਚੱਪਣ ਟਿੰਡੇ ਕਿਹੜੇ ਹੁੰਦੇ ਆ ਵਾਲੇ, ਇਹ ਆਹ ਵਾਲੇ, ਠੀਕ ਹੈ। ਤੇ ਥੱਲੇ ਹੈਗੀ ਗਾਜਰਾਂ। ਤਿੰਨ ਚਾਰ ਸਬਜ਼ੀਆਂ ਮਿੱਤਰੋ ਇਕੱਠੀਆਂ ਕਰਕੇ ਪਾ ਲੀਆਂ, ਪੈਕ ਕਰ ਲਈਆਂ ਆਪਾਂ। ਤੇ ਬਸ ਹੁਣ ਘਰੇ ਚੱਲਣ ਦੀ ਕਰਦੇ ਆ ਤਿਆਰੀ ਬਸ ਨਾ। ਸਮਾਨ ਸਮੂਨ ਮੰਜਾ ਮੁੰਜਾ ਜਿਹੜਾ ਬਾਹਰ ਪਿਆ ਆਪਣਾ ਰੱਖ ਕੇ ਚੱਲਦੇ ਆ ਤੇ ਚੱਲ ਕੇ ਕਰਦੇ ਆ ਹੁਣ ਸ਼ੇਅਰ ਕੀ ਬਣਦਾ ਮਿੱਤਰੋ। ਫਿਰ ਮੈਂ ਕਰਕੇ ਆਇਆ ਖੇਤ ਕੰਮ, ਠੀਕ ਹੈ ਨਾ।
ਕੀ ਕੰਮ ਕਰਿਆ?
ਕੰਮ ਮੈਂ ਹੁਣ ਰੱਬ ਤੇਰਾ ਭਲਾ ਕਰੇ, ਇੱਕ ਤਾਂ ਮੈਂ ਇੱਕ ਕੈਰੀ ਚ ਗੰਢੇ ਗੁੱਡ ਪਾਇਆ ਸੌਣ ਲੱਗੇ।
ਗੁੱਡ ਕਾਹਨੂੰ ਪਾਇਆ ਤੇ ਕੀ ਕੁਛ ਹੈ ਤਾਂ ਹੈ ਨਹੀਂ ਤੇਰੇ ਕੋਲ।
ਖੇਤ ਪਿਆ ਕੋਠੇ 'ਚ ਕਸੀਏ ਕੁਸੀਏ ਕਸੌਲੀਆਂ। ਇੱਕ ਤਾਂ ਮੈਂ ਪਾਇਆ ਗੰਢਿਆਂ 'ਚ ਗੁੱਡ, ਗੋਭੀ ਲਿਆ ਤੇ ਟਿੰਡੋ ਲਿਆਇਆ, ਮੂਲੀਆਂ ਲਿਆਇਆ, ਗਾਜਰਾਂ ਲਿਆਇਆ
ਹੂੰ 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 ਦੋ ਮੂਲੀਆਂ, ਦੋ ਮੂਲੀਆਂ
ਤੇ ਦੋ ਨਾ ਕਿਤੇ ਹੈ ਤਾਂ ਮੂਲੀ ਤਾਂ ਮੂਲੀ ਵੱਜੂਗੀ।
ਤੇ ਟਮਾਟਰ ਮਟਰ ਲਿਆਉਂਦਾ, ਉੱਤੇ ਲੱਗੇ ਤਾਂ ਨਾ।
ਟਮਾਟਰ ਕਿਹੜੇ? ਮਟਰ ਹਜੇ ਕੱਚੇ ਆ, ਬਣੇ ਨਹੀਂ ਹਜੇ। ਜਿੱਦੇ ਬਣ ਗਏ ਨਾ ਉਦੋਂ ਉਦੋਂ ਲਿਆ ਕਰੂੰ ਮੈਂ, ਠੀਕ ਹੈ। ਥੋੜੇ ਦਿਨਾਂ ਤੱਕ ਬਣ ਜਾਣਗੇ।
ਫਿਰ ਮੈਨੂੰ ਛਾਲੀ ਆਇਆ ਕਰੂ।
ਉਹ ਤੂੰ ਵੀ ਕਰਨੀ ਹੁੰਦੀ ਰਾਤ ਡਰਕ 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 ਐਂ ਕਰੀ ਨੀ ਸਾਰੀ ਰਾਤ, ਟਿਕਦੀ ਨਹੀਂ।
ਰਾਤ ਤਾਂ ਨਹੀਂ ਕਰਿਆ,
ਰਾਤ ਹੀ ਨਹੀਂ ਕਰਿਆ ਬਸ, ਰਾਤ ਪਤਾ ਨਹੀਂ ਕਿਵੇਂ ਬਚ ਗਈ ਤੂੰ ਹਿਚਕੀਆਂ ਲੈਣ ਤੋਂ, ਤੇ ਨਹੀਂ ਉੱਥੇ ਪਈ ਬਸ ਡਰ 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 ਕਰੀ ਜਾਣੀ ਚੌਵੀ ਘੰਟੇ ਤੋਂ। ਹੋਰ ਤੈਨੂੰ ਕੰਮ ਨਹੀਂ ਕੋਈ ਹੈ? ਬਾਕੀ ਤੂੰ ਕੰਮ ਧੰਦੇ ਕਰਿਆ ਕਰ ਬੀਬੀ, ਸਿਆਣੀ ਬਾਜਾ, ਮੁੜ ਕੇ ਐਵੇਂ ਗਾਂਹ ਜਾ ਕੇ ਔਖਾ ਹੋਊਗਾ ਕੰਮ।
ਮੈਂ ਤਾਂ ਨਾ ਅੱਜ ਕਰਾਂ ਨਾ ਸਵੇਰੇ ਕਰਾਂ, ਮੈਂ ਕੀ ਕਰਾਂ ਫਿਰ ਕੰਮਾਂ ਨੂੰ।
ਕਿਉਂ ਕਰਿਆ ਕਰ ਬੀਬੀ, ਤੂੰ ਸਿਆਣੀ ਬਣ।
ਮੈਂ ਤਾਂ ਸਾਰੀ ਉਮਰ ਹੋ ਗਈ, ਤੂੰ ਤਾਂ ਕਦੇ ਹੀ ਨਹੀਂ ਆਖਿਆ ਦਾਦੀ ਬਹਿ ਜਾ।
ਦਾਦੀ ਐਂ ਕਰ, ਤੂੰ ਕੰਮ ਕਰ ਲੈ ਕਿੱਦਾਂ ਫਿਰ ਬਹਿ ਜਾ ਹੁਣ।
ਹੂੰ ਨਾ
ਬੈਠ ਫਿਰ, ਬੈਠੀ ਤਾਂ ਹੈਗੀ ਆ ਹੁਣ ਤੂੰ ਹੈਂ।
ਬੈਠੀ ਤਾਂ ਹਾਂ, ਹੋਰ ਕੀ ਕਰਾਂ, ਫਾਹਾ ਲੈਣਾ।
ਨਹੀਂ ਫਾਹਾ ਤਾਂ ਨਾਲ ਹੈ ਤੂੰ।